रविंद्र सिंह जी।
रविंद्र सिंह जी, कैसे हुआ आज हादसा?
मैं खड़े थे साइड से, पीछे से कंटर वाले ठोक दिया, फिर पता नहीं लगा मेरे को।
कौन था आपके साथ में?
पोती थी मेरी, वो पीछे बैठी हुई थी।
अच्छा, क्या हुआ उसको?
वो तो तुरंत टायर के नीचे आ गई। वो वही
क्या इंसाफ चाहते हो आप?
अब इंसाफ ही दिलाओ आप, जो दिलाओ।
क्या नाम था बच्ची का?
तन्नू।
ਕੀ ਜੀ, ਮਤਲਬ ਉੱਥੇ ਬਕਾਇਦਾ ਉਹ ਲਾ ਵੀ ਚੁੱਕੇ ਉੱਥੇ ਰੈੱਡ ਲਾਈਟ ਤੇ, ਫਿਰ ਵੀ ਉੱਥੇ ਹਾਦਸੇ ਹੋ ਰਹੇ ਆ ਤੁਹਾਡੇ ਰੋਡ ਦੇ ਉੱਤੇ, ਕੀ ਕਹਿਣਾ ਚਾਹੋਗੇ, ਹੁਣ ਕੀ ਹੋਇਆ?
ਕੈਂਟਰ ਤੇਜ਼ ਆਉਂਦਾ ਸੀ, ਇਹ ਰੈੱਡ ਲਾਈਟ ਤੇ ਖੜੇ ਸੀ, ਆਪਦੇ ਰੋਟੀ ਫੜਾਉਣ ਆਉਂਦਾ ਸੀ ਇਹਦਾ ਡੈਡੀ ਕੁਲਚੇ ਦਾ ਫਾਦਰ। ਉਹ ਜਾ ਕੇ ਕੈਂਟਰ ਆਏ ਨੇ ਵਿੱਚ ਮਾਰੀ ਜਦੋਂ ਫੇਟ, ਤੇ ਉਹ ਗੁੜੀਆ ਇੱਧਰ ਡਿੱਗ ਪਈ ਟਾਇਰ ਥੱਲੇ ਤੇ ਉਹ ਪਰਲੇ ਪਾਸੇ ਡਿੱਗ ਪਿਆ। ਗੁੜੀਆ ਦੀ ਡੈਥ ਹੋ ਗਈ
ਫਿਰ ਵੀ ਹੈਗਾ।
90% ਲੋਕ ਫੋਲੋ ਤਾਂ ਕਰਦੇ ਨਹੀਂ ਜੀ।
ਅੱਛਾ, ਕੀ ਇਨਸਾਫ ਚਾਹੁੰਦੇ ਤੁਸੀਂ ਫਿਰ ਰੈੱਡ ਲਾਈਟ ਲੱਗਣ ਦੇ ਬਾਵਜੂਦ ਵੀ ਇਹੋ ਜਿਹੇ ਐਕਸੀਡੈਂਟ ਹੋ ਰਹੇ?
ਗਰੀਬ ਬੰਦੇ ਆ ਜੀ, ਬਸ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਮੁਲਾਜ਼ਮ ਚਾਹੀਦਾ ਜੀ ਉਹਨੂੰ ਕੋਈ ਨਾ ਕੋਈ ਮੁਲਾਜ਼ਮ ਚਾਹੀਦਾ ਜੀ, ਮੁਲਾਜ਼ਮ ਤੋਂ ਬਿਨਾਂ ਨਹੀਂ ਕੰਮ ਚੱਲ ਰਿਹਾ।
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਗੁਰੂ ਸਿੰਘ ਜੀ, ਥਾਣਾ ਸਿਟੀ 2 ਬਰਨਾਲਾ।
ਸਰ, ਇੱਕ ਅੱਜ ਇੱਕ ਬੱਚੀ ਦੀ ਮੌਤ ਹੋਈ ਹੈ, ਕੀ ਥੱਲੇ ਆ ਕੇ ਹੋਈ ਹੈ?
ਅੱਜ ਜੀ ਇਹ ਜਿਹੜਾ ਰਵਿੰਦਰ ਕੁਮਾਰ ਹੈ, ਦਾਦਾ ਪੋਤੀ ਇਹ ਨਾ, ਇਹਦੇ ਬੱਚੇ ਇੱਕ ਮੁੰਡੇ ਕੰਮ ਕਰਦੇ ਆ ਸੇਖਾ ਚੌਂਕ ਬਰਨਾਲਾ ਦੇ ਵਿੱਚ, ਗੋਲ ਗੱਪਿਆਂ ਦੀ ਰੇਹੜੀਆਂ ਰੂਹੜੀਆਂ ਲਾਉਂਦੇ। ਉਹਨਾਂ ਦੀ ਰੋਟੀ ਲੈ ਕੇ, ਸਿਲੰਡਰ ਲੈ ਕੇ ਤੇ ਨਾਲ ਪੋਤੀ ਸੀ, ਉਹ ਲੈ ਕੇ ਆ ਰਿਹਾ ਸੀ ਤੇ ਉੱਥੇ ਕਿਤੇ ਫਾਟਕ ਉਹ ਲਾਈਟ ਬੰਦ ਹੋ ਗਈ ਸਰ, ਰੈੱਡ ਲਾਈਟ ਹੋ ਗਈ, ਇਹਨਾਂ ਨੇ ਸਕੂਟਰੀ ਰੋਕ ਲਈ। ਪਿੱਛੋਂ ਆਇਆ ਕੈਂਟਰ ਆ, ਕੈਂਟਰ ਨੇ ਉਹ ਸਕੂਟਰੀ 'ਚ ਮਾਰੀ, ਉਹ ਜਿਹੜੀ ਇਹ ਸਾਈਡ 'ਤੇ ਗਿਰ ਗਿਆ, ਜਿਹੜੀ ਉਹ ਬੇਟੀ ਆ ਉਹ ਟਾਇਰ ਥੱਲੇ ਆ ਗਿਆ, ਉਹਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਕਿੰਨੇ ਕੁ ਸਾਲ ਦੀ ਬੱਚੀ?
ਬੱਚੀ 5 ਸਾਲ ਦੀ।
ਤੇ ਮੌਕੇ ਤੋਂ
ਉਹ ਕੈਂਟਰ ਵਾਲਾ ਫਰਾਰ ਹੋ ਗਿਆ ਸੀ ਬਾਅਦ 'ਚ। ਹਾਂਜੀ, ਤੇ ਉਹ ਸੀ ਇਹਦੇ ਬਿਆਨ ਤੇ, ਰਵਿੰਦਰ ਸਿੰਘ ਦੇ ਬਿਆਨ ਤੇ ਪਰਚਾ ਦਰਜ ਕਰ ਰਹੇ ਹਾਂ।
ਕੀ ਕੀ ਮਤਲਬ ਕਿਹੜਾ ਪਰਚਾ?
ਐਕਸੀਡੈਂਟ ਦਾ ਪਰਚਾ, ਜੋ ਜੁਰਮ ਬਣਦਾ ਦੋ ਕਰ
ਫੜ ਲਿਆ ਜਾਵੇਗਾ ਜਲਦੀ?
ਬਸ ਤਫਤੀਸ਼ ਸ਼ੁਰੂ ਕਰਤੀ, ਉਹਦੇ ਬਾਅਦ ਰਣਨੀਤੀ ਜੋ ਵੀ ਹੈ।
ਕੈਂਟਰ ਕਬਜ਼ੇ 'ਚ ਕਰ ਲਿਆ?
ਨਹੀਂ, ਹਜੇ ਕਰਨਾ ਹੈ, ਇਹ ਤਾਂ ਪਰਚਾ ਦੇ ਰਹੇ ਹਾਂ।
ਕੈਂਟਰ ਜਿਹੜਾ ਉੱਥੇ
ਕੈਂਟਰ ਮੌਕਾ ਤੋਂ ਭੱਜਿਆ।
रविंद्र सिंह जी।
रविंद्र सिंह जी, कैसे हुआ आज हादसा?
मैं खड़े थे साइड से, पीछे से कंटर वाले ठोक दिया, फिर पता नहीं लगा मेरे को।
कौन था आपके साथ में?
पोती थी मेरी, वो पीछे बैठी हुई थी।
अच्छा, क्या हुआ उसको?
वो तो तुरंत टायर के नीचे आ गई। वो वही।
क्या इंसाफ चाहते हो आप?
अब इंसाफ ही दिलाओ आप, जो दिलाओ।
क्या नाम था बच्ची का?
तन्नू।
ਕੀ ਜੀ, ਮਤਲਬ ਉੱਥੇ ਬਕਾਇਦਾ ਉਹ ਲਾ ਵੀ ਚੁੱਕੇ ਉੱਥੇ ਰੈੱਡ ਲਾਈਟ ਤੇ, ਫਿਰ ਵੀ ਉੱਥੇ ਹਾਦਸੇ ਹੋ ਰਹੇ ਆ ਤੁਹਾਡੇ ਰੋਡ ਦੇ ਉੱਤੇ, ਕੀ ਕਹਿਣਾ ਚਾਹੋਗੇ, ਹੁਣ ਕੀ ਹੋਇਆ?
ਕੈਂਟਰ ਤੇਜ਼ ਆਉਂਦਾ ਸੀ ਜੀ, ਇਹ ਰੈੱਡ ਲਾਈਟ ਤੇ ਖੜੇ ਸੀ ਆਪਦੇ ਰੋਟੀ ਫੜਾਉਣ ਆਉਂਦਾ ਸੀ ਡੈਡੀ ਕੁਲਚੇ ਦਾ ਫਾਦਰ, ਉਹ ਜਾ ਕੇ ਕੈਂਟਰ ਨੇ ਵਿੱਚ ਮਾਰੀ ਜਦੋਂ ਫੇਟ, ਤੇ ਉਹ ਗੁੜੀਆ ਇੱਧਰ ਡਿੱਗ ਪਈ ਟਾਇਰ ਥੱਲੇ ਤੇ ਉਹ ਪਰਲੇ ਪਾਸੇ ਡਿੱਗ ਪਿਆ। ਗੁੜੀਆ ਦੀ ਡੈਥ ਹੋ ਗਈ।
ਫਿਰ ਵੀ ਹੈਗਾ।
90% ਲੋਕ ਫੋਲੋ ਤਾਂ ਕਰਦੇ ਨਹੀਂ ਜੀ।
ਅੱਛਾ, ਕੀ ਇਨਸਾਫ ਚਾਹੁੰਦੇ ਤੁਸੀਂ ਫਿਰ ਰੈੱਡ ਲਾਈਟ ਲੱਗਣ ਦੇ ਬਾਵਜੂਦ ਵੀ ਇਹੋ ਜਿਹੇ ਐਕਸੀਡੈਂਟ ਹੋ ਰਹੇ?
ਗਰੀਬ ਬੰਦੇ ਆ ਜੀ, ਬਸ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਮੁਲਾਜ਼ਮ ਚਾਹੀਦਾ ਜੀ ਉਹਨੂੰ ਕੋਈ ਨਾ ਕੋਈ ਵਿਚਾਰੇ। ਮੁਲਾਜ਼ਮ ਚਾਹੀਦਾ ਜੀ, ਮੁਲਾਜ਼ਮ ਤੋਂ ਬਿਨਾਂ ਨਹੀਂ ਕੰਮ ਚੱਲ ਰਿਹਾ।
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਜਗਰੂਪ ਸਿੰਘ ਜੀ, ਥਾਣਾ ਸਿਟੀ 2 ਬਰਨਾਲਾ।
ਸਰ, ਇੱਕ ਅੱਜ ਇੱਕ ਬੱਚੀ ਦੀ ਮੌਤ ਹੋਈ ਹੈ, ਕੀ ਥੱਲੇ ਆ ਕੇ ਹੋਈ ਹੈ?
ਅੱਜ ਜੀ ਇਹ ਜਿਹੜਾ ਰਵਿੰਦਰ ਕੁਮਾਰ ਹੈ, ਦਾਦਾ ਪੋਤੀ ਇਹ ਨਾ, ਇਹਦੇ ਬੱਚੇ ਇੱਕ ਮੁੰਡੇ ਕੰਮ ਕਰਦੇ ਆ ਸੇਖਾ ਚੌਂਕ ਬਰਨਾਲਾ ਦੇ ਵਿੱਚ, ਗੋਲ ਗੱਪਿਆਂ ਦੀ ਰੇਹੜੀਆਂ ਰੂਹੜੀਆਂ ਲਾਉਂਦੇ ਆ। ਉਹਨਾਂ ਦੀ ਰੋਟੀ ਲੈ ਕੇ, ਸਿਲੰਡਰ ਲੈ ਕੇ ਤੇ ਨਾਲ ਪੋਤੀ ਸੀ, ਉਹ ਲੈ ਕੇ ਆ ਰਿਹਾ ਸੀ ਤੇ ਉੱਥੇ ਕਿਤੇ ਫਾਟਕ ਉਹ ਲਾਈਟ ਬੰਦ ਹੋ ਗਈ ਸਰ, ਰੈੱਡ ਲਾਈਟ ਹੋ ਗਈ, ਇਹਨਾਂ ਨੇ ਸਕੂਟਰੀ ਰੋਕ ਲਈ, ਪਿੱਛੋਂ ਆਇਆ ਕੈਂਟਰ ਆ, ਕੈਂਟਰ ਨੇ ਉਹ ਸਕੂਟਰੀ 'ਚ ਮਾਰੀ, ਉਹ ਜਿਹੜੀ ਇਹ ਸਾਈਡ ਤੇ ਗਿਰ ਗਿਆ, ਜਿਹੜੀ ਉਹ ਬੇਟੀ ਆ ਉਹ ਟਾਇਰ ਥੱਲੇ ਆ ਗਿਆ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ।
ਕਿੰਨੇ ਕੁ ਸਾਲ ਦੀ ਬੱਚੀ?
ਬੱਚੀ 5 ਸਾਲ ਦੀ।
ਤੇ ਮੌਕੇ ਤੋਂ
ਉਹ ਕੈਂਟਰ ਵਾਲਾ ਫਰਾਰ ਹੋ ਗਿਆ ਸੀ ਬਾਅਦ 'ਚ। ਹਾਂਜੀ, ਤੇ ਉਹ ਸੀ ਇਹਦੇ ਬਿਆਨ ਤੇ, ਰਵਿੰਦਰ ਸਿੰਘ ਦੇ ਬਿਆਨ ਤੇ ਪਰਚਾ ਦਰਜ ਕਰ ਰਹੇ ਹਾਂ।
ਕੀ ਕੀ ਮਤਲਬ ਕਿਹੜਾ ਪਰਚਾ?
ਐਕਸੀਡੈਂਟ ਦਾ ਪਰਚਾ, ਜੋ ਜੁਰਮ ਬਣਦਾ ਦੋ ਕਰ ਰਹੇ।
ਫੜ ਲਿਆ ਜਾਵੇਗਾ ਜਲਦੀ?
ਬਸ ਤਫਤੀਸ਼ ਸ਼ੁਰੂ ਕਰਤੀ, ਉਹਦੇ ਬਾਅਦ ਰਾਣੀ ਕੀ ਜੋ ਵੀ ਹੈ।
ਕੈਂਟਰ ਕਬਜ਼ੇ 'ਚ ਕਰ ਲਿਆ?
ਨਹੀਂ, ਹਜੇ ਕਰਨਾ ਹੈ, ਇਹ ਤਾਂ ਪਰਚਾ ਦੇ ਰਹੇ ਹਾਂ।
ਕੈਂਟਰ ਜਿਹੜਾ
ਕੈਂਟਰ ਮੌਕਾ ਤੋਂ ਭੱਜਿਆ।